ਆ। ਲਓ, ਥੋੜੇ ਜਿਹੇ ਮਾਰਗੇਜ ਦੇ ਬਾਰੇ ਗੱਲਬਾਤ ਸਾ ਪਰਮਜੀਤ ਸਿੰਘ ਭਾਟੀ ਉਹਨਾਂ ਨਾਲ ਕਰ ਲਈਏ। ਭਾਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਵੈਰੀ ਗੁੱਡ ਮਾਰਨਿੰਗ ਜੀ।
ਸਤਿ ਸ਼੍ਰੀ ਅਕਾਲ ਭਾਟੀ ਸਾਹਿਬ, ਆਪਣੇ ਕੋਲ ਤਿੰਨ ਚਾਰ ਮਿੰਟ ਹੈਗੇ ਨੇ ਤੇ ਅੱਜ ਕਿਹੜੇ ਵਿਸ਼ੇ ਨੂੰ ਛੋਹਾਂਗੇ ਆਪਾਂ?
ਅੱਜ ਅਸੀਂ ਗੱਲ ਕਰਾਂਗੇ ਸਿਕਿਉਰਡ Line of Credit ਬਾਰੇ ਜੀ।
ਜੀ।
ਸਿਕਿਉਰਡ Line of Credit ਕੀ ਹੁੰਦੀ ਆ? ਜਿਨ੍ਹਾਂ ਕੋਲ ਆਪਣਾ ਘਰ ਹੈਗਾ, ਉਹਦੇ 'ਚ ਇਕੁਇਟੀ ਹੈਗੀ ਆ, ਤਾਂ ਉਹ ਜਿਹੜੀ ਸਿਕਿਉਰਡ Line of Credit ਜਿਹੜੀ ਆ ਉਹ ਬਣਾ ਸਕਦੇ ਆ।
ਜੀ।
ਤੇ ਉਹ ਲਾਈਨ ਜਿਹੜੀ ਮਤਲਬ ਲੀਨ, ਸਿਕਿਉਰ ਦਾ ਮਤਲਬ ਲੀਨ ਪੈਂਦੀ ਘਰ ਤੇ।
ਜੀ।
ਤੋ ਇਹਦੇ ਵਿੱਚ ਇਹ ਹੁੰਦਾ ਕਿ ਜਦੋਂ ਸਿਕਿਉਰ Line of Credit ਬਣਾਉਣੀ ਹੈ, ਦੋ ਤਰੀਕੇ ਨਾਲ ਬਣ ਸਕਦੀ ਹੈ। ਜੇ ਕਿਸੇ ਕੋਲ ਮੰਨ ਲਓ ਕਿਸੇ ਦੀ ਮਾਰਟਗੇਜ ਪੇਡ ਆਫ ਆਲਰੇਡੀ ਹੋ ਚੁੱਕੀ ਹੈ, ਉਹ ਫਸਟ ਪੋਜੀਸ਼ਨ ਤੇ ਬਣਾ ਸਕਦੇ ਆ।
ਜੀ।
ਦੂਜੀ ਆਪਸ਼ਨ ਹੈ ਕਿ ਜੇ ਆਲਰੇਡੀ ਤੁਹਾਡੀ ਮੋਰਗੇਜ ਚੱਲ ਰਹੀ ਹੈ ਕਿਤੇ, ਤਾਂ ਆਪਾਂ ਉਹਨੂੰ ਸੈਕੰਡ ਪੋਜੀਸ਼ਨ ਤੇ Line of Credit ਬਣਾ ਸਕਦੇ ਹਾਂ।
ਜੀ।
ਹੁਣ ਇਹਦੇ ਵਿੱਚ ਇਹ ਹੁੰਦਾ ਕਿ ਜਿਹੜੀ ਫਸਟ ਮੋਰਗੇਜ ਨੂੰ ਆਪਾਂ ਬਿਲਕੁਲ ਟੱਚ ਨਹੀਂ ਕਰਦੇ, ਨਾ ਹੀ ਤੁਹਾਨੂੰ ਤੁੜਾਉਣ ਦੀ ਲੋੜ ਹੈਗੀ ਹੈ, ਕਿਉਂਕਿ ਜੇ ਪੈਸੇ ਲੋੜ ਹੈਗੀ ਹੈ ਤਾਂ ਬਿਲਕੁਲ ਤੁੜਾਉਣ ਦੀ ਲੋੜ ਨਹੀਂ ਹੈ, ਪੈਨਲਟੀ ਪੈਂਦੀਆਂ ਨੇ, ਤਾਂ ਅਸੀਂ ਫਸਟ ਮੋਰਗੇਜ ਨੂੰ ਬਿਲਕੁਲ ਟੱਚ ਨਹੀਂ ਕਰਦੇ।
ਜੀ। ਜੀ। ਜੀ।
ਹੁਣ ਜਿਹੜੀ ਇਹਦੀ ਸਿਕਿਉਰ Line of Credit ਬਣਦੀ ਹੈ ਸੈਕੰਡ ਪੋਜੀਸ਼ਨ ਤੇ, ਕੁਐਸਚਨ ਆ ਜਾਂਦਾ ਕਿ ਇਹਦੀ ਕੋਈ ਪੈਨਲਟੀ ਹੁੰਦੀ ਹੈ ਵੀ ਆਪਾਂ ਜਦੋਂ ਪੈਸੇ ਰਿਟਰਨ ਕਰਦੇ ਹਾਂ?
ਜੀ।
ਤਾਂ ਇਹਦਾ ਆਨਸਰ ਹੈਗਾ ਨੋ, ਕਿਉਂਕਿ ਇਹ ਓਪਨ ਹੁੰਦੀ ਹੈ। ਤੋ ਜਿੰਨੀ ਤੁਹਾਨੂੰ ਮੰਨ ਲਓ ਪੈਸੇ ਕਢਾਏ ਆ, ਤੁਸੀਂ ਰਿਟਰਨ ਕਰੋਗੇ, ਕਿਸੇ ਵੀ ਟਾਈਮ ਰਿਟਰਨ ਕਰੋਗੇ, ਕੋਈ ਪੈਨਲਟੀ ਨਹੀਂ ਹੈਗੀ।
ਜੀ।
ਫੋਰ ਐਗਜ਼ਾਮਪਲ, ਜੇ ਆਪਾਂ ਲੱਖ ਦੀ Line of Credit ਬਣਾਈ ਹੈ, ਪੰਜਾਹ ਹਜ਼ਾਰ ਕਢਾਏ ਆ, ਤਾਂ ਪਹਿਲੀ ਗੱਲ ਪੰਜਾਹ ਹਜ਼ਾਰ ਤੇ ਕਿਸ਼ਤ ਬਣੂਗੀ। ਐਕਸਟਰਾ ਪੰਜਾਹ ਹਜ਼ਾਰ ਤੁਹਾਡੇ ਕੋਲ ਪਏ ਹੋਏ ਆ ਸੇਫ, ਜਦੋਂ ਤੁਹਾਨੂੰ ਲੋੜ ਆ ਉਦੋਂ ਕਢਾਓ।
ਜੀ।
ਤੇ ਪੰਜਾਹ ਹਜ਼ਾਰ ਦੇ ਵਿੱਚੋਂ ਮੰਨ ਲਓ ਕਿਸੇ ਤੁਹਾਡੇ ਕੋਲ ਛੇ ਸੱਤ ਮਹੀਨੇ ਜਾਂ ਦਸ ਮਹੀਨੇ ਦੇ ਵਿੱਚ ਸੱਤ ਅੱਠ ਹਜ਼ਾਰ ਇਕੱਠਾ ਹੋ ਗਿਆ ਜਾਂ ਦਸ ਹਜ਼ਾਰ ਇਕੱਠਾ ਹੋ ਗਿਆ, ਤੁਸੀਂ ਰਿਟਰਨ ਕਰ ਸਕਦੇ ਹੋ। ਤੇ ਉਹਦੀ ਰਿਟਰਨ ਕਰਨ ਲੱਗੇ ਕੋਈ ਪੈਨਲਟੀ ਨਹੀਂ ਹੁੰਦੀ, ਕਿਉਂਕਿ ਉਹ ਓਪਨ ਹੈ, ਤੇ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਯੂਜ਼ ਕਰ ਸਕਦੇ ਹੋ।
ਜੀ।
ਇਹ ਤੁਸੀਂ secure line of credit use ਜਿੱਥੇ ਤੁਸੀਂ ਲੋੜ ਹੈ ਉੱਥੇ ਕਰ ਸਕਦੇ ਹੋ। ਘਰ ਦੀ ਰੈਨੋਵੇਸ਼ਨ ਹੈਗੀ ਆ ਜਾਂ ਛੋਟੇ ਪ੍ਰੋਜੈਕਟ ਹੈਗੇ ਆ ਜਿਹੜਾ ਥੋੜਾ ਲੌਂਗ ਚੱਲ ਰਿਹਾ, ਜਾਂ ਫਿਰ ਕਹਿ ਲਓ ਬੱਚਿਆਂ ਦੀ ਪੜ੍ਹਾਈ, ਐਜੂਕੇਸ਼ਨ, ਕੋਈ ਹੋਰ ਤੁਸੀਂ ਪਰਸਨਲ ਇਨਵੈਸਟਮੈਂਟ ਹੈ ਕੋਈ, ਉਹਦੇ ਤੁਸੀਂ ਲਾ ਸਕਦੇ ਹੋ।
ਜੀ। ਜੀ।
ਤੋ ਇਹ ਸਿਕਿਉਰ Line of Credit ਬਾਰੇ ਕਿਸੇ ਨੂੰ ਕੁਐਸਚਨ ਹੈ, ਮੈਨੂੰ ਕਾਲ ਕਰ ਸਕਦੇ ਆ ਛੇ ਚਾਰ ਸੱਤ ਨੌਂ ਅੱਠ ਦੋ ਤਿੰਨ ਤਿੰਨ ਇੱਕ ਤਿੰਨ, six four seven nine eight two three three one three। ਇੱਥੇ ਇੱਕ ਚੀਜ਼ ਹੋਰ ਕਹਿ ਦਾਂ ਕਿ ਜਿਹੜੇ ਸੈਲਫ ਇੰਪਲੋਇਡ ਹੁੰਦੇ ਨੇ, ਉਹਨਾਂ ਦੀ ਆਮ ਤੌਰ ਤੇ ਆਪਾਂ ਨੂੰ ਪਤਾ ਇਨਕਮ ਘੱਟ ਹੁੰਦੀ ਹੈ ਇਨਕਮ ਟੈਕਸ ਡਾਕੂਮੈਂਟ ਤੇ। ਆਪਾਂ ਉੱਥੇ ਜੇ ਬੈਂਕ 'ਚ ਜਾਈਏ, ਤੁਹਾਨੂੰ ਇੰਨੀ ਨਹੀਂ ਬਣਾ ਕੇ ਦੇਣਗੇ ਜਿੰਨੀ ਅਸੀਂ ਬਣਾ ਕੇ ਦੇ ਸਕਦੇ ਹਾਂ। ਅਸੀਂ ਤੁਹਾਡੀ ਨੌਨ ਟ੍ਰੈਡੀਸ਼ਨਲ ਇਨਕਮ ਵੈਰੀਫਿਕੇਸ਼ਨ ਦੇ ਨਾਲ ਇਹ ਜਿਹੜੀ Line of Credit maximum ਤੋਂ ਮੈਕਸਿਮਮ ਬਣਾ ਸਕਦੇ ਹਾਂ। ਅਸੀਂ ਪੰਜ ਲੱਖ ਤੱਕ ਵੀ ਬਣਾ ਸਕਦੇ ਹਾਂ, ਉਸ ਤੋਂ ਉੱਪਰ ਵੀ ਜਾ ਸਕਦੇ ਹਾਂ।
ਜੀ।
ਅਗੇਨ ਨੰਬਰ ਛੇ ਚਾਰ ਸੱਤ ਨੌਂ ਦੋ ਅੱਠ ਤਿੰਨ ਤਿੰਨ ਇੱਕ ਤਿੰਨ, ਅਕਾਲ ਮੋਰਗੇਜ ਤੋਂ ਜੀ ਪਰਮ ਸਿੰਘ ਭਾਟੀ। Thank you ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।